ਦਰਸ਼ਨ ਕਰਨ ਆ ਗਿਆ। ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦਾ, ਮਹਾਰਾਜ, ਮੇਰੇ ਲਈ ਸੇਵਾ ਦੱਸੋ ਵੀ ਮੈਂ ਕੀ, ਮੈਨੂੰ ਸੇਵਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਫਤਿਆ, ਵੀ ਸਾਨੂੰ ਘੋੜੀ ਦੀ ਜ਼ਰੂਰਤ ਆ, ਵੀ ਤੇਰੇ ਕੋਲੇ ਘੋੜੇ ਘੋੜੀਆਂ ਰੱਖੇ ਨੇ, ਤੂੰ ਸਾਨੂੰ ਇੱਕ ਘੋੜੀ ਲਿਆ ਦੇ ਵਧੀਆ, ਅਸੀਂ ਇੱਥੋਂ ਅੱਗੇ ਜਾਣਾ। ਇਹਨੇ ਕੀ ਕੀਤਾ? ਇਹਨੇ ਘੋੜੀ ਇੱਕ ਛੋਟੀ ਜਿਹੀ ਲਿਆ ਕੇ ਦਿੱਤੀ, ਮਰੀ ਜਿਹੀ ਘੋੜੀ ਛੋਟੀ ਜਿਹੀ ਲੈ ਕੇ ਆ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਫਤਿਆ, ਜਿਹੜੀ ਇਹ ਤੂੰ ਘੋੜੀ ਲੈ ਕੇ ਆਇਆ ਨਾ, ਵੀ ਇਹ ਸਾਡੇ ਬੈਠਣ ਦੇ ਯੋਗ ਨਹੀਂ ਹੈਗੀ, ਅਸੀਂ ਇਹ ਤੇ ਬੈਠ ਨਹੀਂ ਸਕਦੇ, ਤੂੰ ਕੋਈ ਵਧੀਆ ਘੋੜੀ ਲੈ ਕੇ ਆਉਣੀ ਸੀ। ਕਹਿੰਦਾ, ਮਹਾਰਾਜ, ਹੋਰ ਤਾਂ ਮੇਰੇ ਕੋਲੇ ਘੋੜੀ ਹੈ ਨਹੀਂ ਕੋਈ। ਮਹਾਰਾਜ ਕਹਿੰਦੇ, ਫਿਰ ਇਹ ਘੋੜੀ ਤਾਂ ਨਹੀਂ ਮੈਨੂੰ ਚਾਹੀਦੀ, ਜੇ ਘੋੜੀ ਨਹੀਂ ਹੈਗੀ ਤਾਂ ਫਿਰ ਘੋੜੀ ਤਾਂ ਹੈ ਨਹੀਂ, ਤੇ ਨਾ ਘੋੜੀ ਤੇ ਨਾ ਤੂੰ। ਮਹਾਰਾਜ ਨੇ ਇਹ ਗੱਲ ਕਹੀ ਤੇ ਫੱਤਾ ਜਦੋਂ ਘਰੇ ਗਿਆ, ਘਰੇ ਘੋੜੀ ਬੰਨ੍ਹੀ ਹੋਈ ਸੀ ਤੇ ਘੋੜੀ ਦੇ ਸੱਪ ਲੜ ਗਿਆ। ਸੱਪ ਕਿਤੇ ਉੱਥੇ ਬੈਠਾ ਸੀ ਕੋਲ ਹੀ ਤੇ ਉਹੀ ਫੱਤੇ ਦੇ ਲੜ ਗਿਆ, ਨਾਲੇ ਫੱਤਾ ਮਰ ਗਿਆ ਤੇ ਨਾਲੇ ਘੋੜੀ ਮਰ ਗਈ। ਆਖੋ ਸਤਨਾਮ। ਤੇ ਗੁਰੂ ਤੋਂ ਬੇਮੁਖ ਹੋ ਗਿਆ। ਜਾਂ ਤਾਂ ਗੁਰੂ ਪੀਰ ਦੇ ਨੇੜੇ ਜਾਓ ਨਾ, ਤੇ ਜੇ ਗਏ ਹੋ ਤਾਂ ਉਹਦੀ ਫਿਰ ਗੱਲ ਮੰਨੋ, ਉਹਦੇ ਬਚਨਾਂ ਤੇ ਪਹਿਰਾ ਦੇ ਦਿਓ, ਜਾਂ ਫਿਰ ਉਹਦੇ ਨੇੜੇ ਹੀ ਨਾ ਜਾਓ। ਹੁਣ ਗੁਰਮੁਖ ਪਿਆਰੋ, ਜਿਹੜਾ ਗੁਰੂ ਤੋਂ ਬੇਮੁਖ ਹੋ ਜਾਂਦਾ ਨਾ, ਉਹਦੀ ਮੁਕਤੀ ਨਹੀਂ ਹੁੰਦੀ। ਮਹਾਰਾਜ ਕਹਿੰਦੇ, ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ। ਪਾਵੈ ਮੁਕਤ ਨਾ ਹੋਰ ਥੈ ਕੋਈ, ਪੁੱਛੋ ਵਿਵੇਕੀਆਂ ਜਾਏ। ਅਨੇਕ ਜੂਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨਾ ਪਾਏ। ਗੁਰੂ ਤੋਂ ਬਿਨਾਂ ਮੁਕਤੀ ਨਹੀਂ ਹੁੰਦੀ। ਸੋ ਇਸ ਕਰਕੇ ਭਾਈ, ਤੇ ਜਦੋਂ ਉੱਥੋਂ ਮਹਾਰਾਜ ਫਿਰ ਅੱਗੇ ਚਲੇ ਗਏ ਆਲਮਗੀਰ। ਆਲਮਗੀਰ ਇੱਕ ਸਿੱਖ ਮਿਲਿਆ ਭਾਈ ਨਿਗਾਹੀਆ ਸਿੰਘ, ਉਹ ਵੀ ਘੋੜਿਆਂ ਦਾ ਵਪਾਰ ਕਰਦਾ ਸੀ ਤੇ ਉਹਨੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬਹੁਤ ਸੋਹਣਾ ਇੱਕ ਘੋੜਾ ਭੇਟ ਕੀਤਾ ਤੇ ਮਹਾਰਾਜ ਬਹੁਤ ਖੁਸ਼ ਹੋਏ, ਉਹ ਤੇ ਬਖਸ਼ਿਸ਼ਾਂ ਕੀਤੀਆਂ। ਭਾਈ ਨਿਗਾਹੀਆ ਸਿੰਘ ਨੂੰ ਘੋੜਾ ਭੇਟ ਕੀਤਾ। ਉੱਥੇ ਇੱਕ ਮਾਤਾ ਬੈਠੀ ਸੀ। ਮਹਾਰਾਜ ਉਹਨੂੰ ਕਹਿੰਦੇ ਵੀ ਮਾਤਾ, ਸਾਨੂੰ ਪਾਣੀ ਦੀ ਜ਼ਰੂਰਤ ਆ। ਤੇ ਮਾਤਾ ਨੇ ਦੱਸਿਆ ਵੀ ਉਹ ਖੂਹ ਆ। ਮਹਾਰਾਜ, ਖੂਹ ਤਾਂ ਹੈਗਾ, ਪਾਣੀ ਤਾਂ ਹੈਗਾ, ਉਹਦੇ ਕੋਲੇ ਸੱਪ ਬਹੁਤ ਵੱਡਾ ਰਹਿੰਦਾ ਸੀ ਅੱਜ ਕੱਲ੍ਹ। ਤੇ ਮਹਾਰਾਜ ਨੇ ਤੀਰ ਚਲਾਇਆ ਤੇ ਉਹ ਸੱਪ ਦੇ ਵੱਜਿਆ ਜਾ ਕੇ, ਸੱਪ ਮਰ ਗਿਆ ਤੇ ਉਹ ਖੂਹ 'ਚ ਡਿੱਗ ਪਿਆ, ਪਾਣੀ ਖਰਾਬ ਹੋ ਗਿਆ ਸਾਰਾ। ਤੇ ਮਹਾਰਾਜ ਨੇ ਫਿਰ ਉੱਥੇ ਇੱਕ ਤੀਰ ਹੋਰ ਮਾਰਿਆ ਤੇ ਉੱਥੇ ਪਾਣੀ ਦਾ ਫੁਹਾਰਾ ਫੁੱਟਿਆ ਤੇ ਮਹਾਰਾਜ ਨੇ ਉੱਥੇ ਇਸ਼ਨਾਨ ਪਾਣੀ ਕੀਤਾ, ਸਿੰਘਾਂ ਨੇ ਇਸ਼ਨਾਨ ਕੀਤਾ ਆਲਮਗੀਰ। ਫਿਰ ਉਹ ਗੁਰਮੁਖ ਪਿਆਰੋ, ਮਾਤਾ ਨੂੰ ਕੋਹੜ ਦਾ ਰੋਗ ਸੀ, ਮਾਤਾ ਦੇ ਸਰੀਰ ਤੇ ਕੋਹੜ ਸੀ। ਉਹ ਕਹਿੰਦੀ, ਬਾਬਾ ਜੀ, ਮੇਰਾ ਵੀ ਕੋਹੜ ਦਾ ਰੋਗ ਠੀਕ ਕਰ ਦਿਓ। ਗੁਰੂ ਸਾਹਿਬ ਕਹਿੰਦੇ, ਭਾਈ, ਜਿਹੜਾ ਇੱਥੇ ਇਸ਼ਨਾਨ ਕਰੂਗਾ, ਉਹਦਾ ਰੋਗ ਠੀਕ ਹੋਇਆ ਕਰੂਗਾ। ਤੇ ਉਹ ਬੀਬੀ ਨੇ ਇਸ਼ਨਾਨ ਕੀਤਾ ਤੇ ਉਹਦਾ ਕੋਹੜ ਦਾ ਰੋਗ ਜਿਹੜਾ ਸੀ, ਉਹ ਠੀਕ ਹੋ ਗਿਆ। ਸੋ ਇਸੇ ਤਰ੍ਹਾਂ ਹੀ ਫਿਰ ਜਦੋਂ ਇੱਧਰ ਆਪਾਂ ਹੁਣ ਇੱਥੇ ਇਤਿਹਾਸ ਗੁਰੂ ਗੋਬਿੰਦ ਸਿੰਘ ਜੀ ਦਾ ਇੱਥੇ ਰੋਕਾਂਗੇ, ਇੱਥੋਂ ਕੱਲ੍ਹ ਨੂੰ ਇਤਿਹਾਸ ਸ਼ੁਰੂ ਕਰਾਂਗੇ ਆਲਮਗੀਰ ਤੋਂ। ਹੁਣ ਮਹਾਰਾਜ ਆਲਮਗੀਰ ਪਹੁੰਚ ਗਏ ਤੇ ਜਿਹੜੇ ਗਨੀ ਖਾਂ ਤੇ ਨਬੀ ਖਾਂ ਸੀ, ਉਹਨਾਂ ਨੂੰ ਮਹਾਰਾਜ ਨੇ ਵਾਪਸ ਮੋੜ ਦਿੱਤਾ ਸੀ। ਤੇ ਇੱਥੋਂ ਫਿਰ ਮਹਾਰਾਜ ਕੱਲ੍ਹ ਨੂੰ ਮੋਹੀ ਪਿੰਡ ਵੱਲ ਨੂੰ ਇੱਧਰ ਨੂੰ ਆਉਣਗੇ, ਰਾਏਕੋਟ ਵੱਲ ਨੂੰ। ਇਤਿਹਾਸ ਆਪਾਂ ਕੱਲ੍ਹ ਨੂੰ ਵਿਚਾਰ ਕਰਾਂਗੇ। ਤੇ ਆਓ ਹੁਣ ਆਪਾਂ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਜਿਹੜਾ ਉਹ ਸਰਵਣ ਕਰੀਏ। ਕਲਗੀਧਰ ਮਹਾਰਾਜ ਜੀ ਦੇ ਜਿਹੜੇ ਛੋਟੇ ਸਾਹਿਬਜ਼ਾਦੇ ਨੇ, ਕੱਲ੍ਹ ਆਪਾਂ ਵੀ ਮੋਰਿੰਡੇ ਤੋਂ ਛੋਟੇ ਸਾਹਿਬਜ਼ਾਦੇ ਫਤਿਹਗੜ੍ਹ ਸਾਹਿਬ ਪਹੁੰਚ ਗਏ ਨੇ। ਫਤਿਹਗੜ੍ਹ ਸਾਹਿਬ ਇਹਨੂੰ ਸਰਹੰਦ ਕਿਹਾ ਜਾਂਦਾ ਸੀ ਤੇ ਸਰਹੰਦ ਦੇ ਵਿੱਚ ਸਤਿਗੁਰੂ ਮਹਾਰਾਜ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਦੇ ਸਾਹਿਬਜ਼ਾਦੇ ਜਦੋਂ ਪਹੁੰਚੇ ਨੇ ਠੰਡੇ ਬੁਰਜ ਦੇ ਵਿੱਚ, ਤੇ ਗੁਰਮੁਖ ਪਿਆਰੇ ਪੁੱਛਿਆ ਗਿਆ ਵਜੀਦੇ ਨੂੰ ਕਿ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਨੇ, ਇਹਨਾਂ ਨੂੰ ਕਿੱਥੇ ਰੱਖਣਾ ਹੈ? ਤੇ ਉਸ ਸਮੇਂ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਾਲਾਂ ਨੂੰ ਵਜੀਦੇ ਨੇ ਕਿਹਾ ਕਿ ਇਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਰੱਖੋ। ਤੇ ਠੰਡਾ ਬੁਰਜ ਬੜਾ ਉੱਚੀ ਜਗ੍ਹਾ ਤੇ ਸੀ ਤੇ ਉੱਥੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ। ਤੇ ਉੱਥੇ ਫਿਰ ਮੋਤੀ ਰਾਮ ਮਹਿਰੇ ਨੇ ਆ ਕੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ। ਤੇ ਗੁਰਮੁਖ ਪਿਆਰਿਓ, ਆਪਾਂ ਉਹਦੀ ਵਿਚਾਰ ਕਰਦੇ ਰਹਿੰਦੇ ਹਾਂ ਵੀ ਦੁੱਧ ਬੜਾ ਮਹਿੰਗਾ ਸੀ ਉਸ ਸਮੇਂ, ਕਿਉਂਕਿ ਮੋਤੀ ਰਾਮ ਮਹਿਰੇ ਦਾ ਜਿਹੜਾ ਸਾਰਾ ਪਰਿਵਾਰ ਸੀ, ਉਹਨੂੰ ਕੋਹਲੂ ਦੇ ਵਿੱਚ ਦੀ ਪੀੜਿਆ ਗਿਆ। 7 ਸਾਲ ਦਾ ਉਹਦਾ ਬੱਚਾ ਸੀ ਮੋਤੀ ਰਾਮ ਮਹਿਰ ਦਾ, ਨਰੈਣਾ ਉਹਦਾ ਨਾਂ ਸੀ, ਤੇ ਇੱਕ ਮੋਤੀ ਰਾਮ ਮਹਿਰੇ ਦੀ ਮਾਂ ਸੀ, ਤੇ ਮੋਤੀ ਰਾਮ ਮਹਿਰੇ ਦੀ ਘਰ ਵਾਲੀ ਬੀਬੀ ਭੋਲੀ ਤੇ ਮੋਤੀ ਰਾਮ ਮਹਿਰਾ, ਚਾਰਾਂ ਨੂੰ ਕੋਹਲੂ ਦੇ ਵਿੱਚ ਦੀ ਪੀੜ ਦਿੱਤਾ ਗਿਆ ਕਿ ਉਹਨਾਂ ਨੇ ਸਾਹਿਬਜ਼ਾਦਿਆਂ ਨੂੰ ਦੁੱਧ ਕਿਉਂ ਪਿਲਾਇਆ। ਤੇ ਠੰਡੇ ਬੁਰਜ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ। ਪਹਿਲੇ ਦਿਨ ਗੁਰਮੁਖ ਪਿਆਰੇ ਮੋਤੀ ਰਾਮ ਮਹਿਰੇ ਨੇ ਦੁੱਧ ਪਿਲਾਇਆ, ਪਹਿਲੀ ਪੇਸ਼ੀ ਹੋਈ। ਤੇ ਦੂਨਾ ਸਿੰਘ ਹੰਡੂਰੀਆ ਦੱਸਦਾ ਹੈ ਕਿ ਬਹੁਤ ਤਸੀਹੇ ਜਿਹੜੇ ਸੀ ਸਾਹਿਬਜ਼ਾਦਿਆਂ ਨੂੰ ਦਿੱਤੇ ਗਏ। ਇੱਕ ਦਰਖਤ ਦੇ ਨਾਲ ਬੰਨ੍ਹ ਕੇ ਸਾਹਿਬਜ਼ਾਦਿਆਂ ਦੇ ਗੁਲੇਲੇ ਮਾਰੇ ਗਏ, ਅੱਖਾਂ ਦੇ ਵਿੱਚ ਗੁਲੇਲੇ ਮਾਰੇ ਗਏ। ਤੇ ਬਾਬਾ ਫਤਿਹ ਸਿੰਘ ਜਿਹੜਾ ਛੋਟਾ ਸਾਹਿਬਜ਼ਾਦਾ ਸੀ, ਉਹਦੀ ਕਹਿੰਦੇ ਅੱਖ ਦੇ ਵਿੱਚੋਂ ਖੂਨ ਵੀ ਸਿੰਮਣ ਲੱਗ ਪਿਆ ਸੀ। ਤੇ ਬੜਾ ਉਹਨਾਂ ਨੂੰ ਤਸੀਹੇ ਦਿੱਤੇ ਗਏ। ਸਾਹਿਬਜ਼ਾਦਿਆਂ ਨੂੰ ਪੇਸ਼ੀ ਤੇ ਲੈ ਕੇ ਗਏ ਪਹਿਲੇ ਦਿਨ ਕਿ ਤੁਸੀਂ ਇਸਲਾਮ ਨੂੰ ਕਬੂਲ ਕਰ ਲਓ, ਪਰ ਕਲਗੀਧਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਲਾਲਾਂ ਨੇ ਗੁਰਮੁਖ ਪਿਆਰੋ ਈਨ ਨਹੀਂ ਮੰਨੀ। ਬੜੇ ਲਾਲਚ ਦਿੱਤੇ, ਉਹਨਾਂ ਨੇ ਕਿਹਾ ਵੀ ਤੁਹਾਨੂੰ ਬਹੁਤ ਸੁੱਖ ਸਹੂਲਤਾਂ ਦਿੱਤੀਆਂ ਜਾਣਗੀਆਂ, ਪਰ ਕਲਗੀਧਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਲਾਲ ਨਾ ਮੰਨੇ। ਪਹਿਲੇ ਦਿਨ ਤੇ ਦੂਸਰੇ ਦਿਨ ਜਦੋਂ ਫਿਰ ਉਹਨਾਂ ਨੇ ਫੇਰ ਪੇਸ਼ੀ ਤੇ ਲੈ ਕੇ ਗਏ, ਵੱਡਾ ਦਰਵਾਜ਼ਾ ਜਿਹੜਾ ਸੀ ਉਹ ਬੰਦ ਕਰ ਦਿੱਤਾ ਤੇ ਛੋਟਾ ਦਰਵਾਜ਼ਾ ਜਿਹੜਾ ਸੀ ਖੋਲ੍ਹ ਦਿੱਤਾ ਤੇ ਸਾਹਿਬਜ਼ਾਦੇ ਗਏ। ਉਹਨਾਂ ਨੂੰ ਐ ਸੀ ਵੀ ਜਦੋਂ ਝੁੱਕ ਕੇ ਅੰਦਰ ਆਉਣਗੇ ਤਾਂ ਅਸੀਂ ਤਾੜੀਆਂ ਮਾਰ ਕੇ ਮੰਨ ਲਵਾਂਗੇ ਵੀ ਇਹਨਾਂ ਨੇ ਇਸਲਾਮ ਨੂੰ ਕਬੂਲ ਕਰ ਲਿਆ। ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਸਾਹਿਬਜ਼ਾਦੇ ਉਹਨਾਂ ਨੇ ਜਦੋਂ ਗਏ ਤੇ ਉਹਨਾਂ ਨੇ ਪਹਿਲਾਂ ਆਪਣੇ ਚਰਨ ਜਿਹੜੇ ਸੀ ਉਹ ਛੋਟੀ ਟਾਕੀ ਦੇ ਵਿੱਚ ਦੀ ਅੰਦਰ ਲੰਘਾਏ ਤੇ ਗੁਰਮੁਖ ਪਿਆਰੋ ਫੇਰ ਉਹ ਕ੍ਰੋਧ ਦੇ ਵਿੱਚ ਆ ਗਏ। ਉਸ ਸਮੇਂ ਕਚਹਿਰੀ ਲੱਗੀ ਸੀ, ਸੁੱਚਾ ਨੰਦ ਵਰਗੇ, ਮਲੇਰਕੋਟਲੇ ਵਾਲਾ ਨਵਾਬ ਤੇ ਹੋਰ ਜਿਹੜੇ ਵਜੀਦੇ ਦੇ ਅਹਿਲਕਾਰ ਬੈਠੇ ਸੀ। ਤੇ ਉਸ ਸਮੇਂ ਕਿਹਾ ਗਿਆ ਵੀ ਤੁਹਾਨੂੰ ਮਾਰ ਦਿੱਤਾ ਜਾਊਗਾ, ਵੀ ਤੁਸੀਂ ਕਿਉਂ ਜਾਨ ਗਵਾਉਂਦੇ ਹੋ। ਪਰ ਸਾਹਿਬਜ਼ਾਦਿਆਂ ਨੇ ਉਸ ਸਮੇਂ ਸੂਬੇ ਦੀ ਕਚਹਿਰੀ ਦੇ ਵਿੱਚ ਵੀ ਜਾ ਕੇ ਡੋਲੇ ਨਹੀਂ। ਲਾਲਾਂ ਫਤਿਹ ਦਾ ਜੈਕਾਰਾ ਛੱਡਿਆ, ਸੂਬੇ ਦੀ ਕਚਹਿਰੀ ਜਾਏ ਕੇ ਲਾਲਾਂ ਫਤਿਹ ਦਾ ਜੈਕਾਰਾ ਛੱਡਿਆ, ਸੂਬੇ ਦੀ ਕਚਹਿਰੀ ਜਾਏ ਕੇ ਲਾਲਾਂ
ਫਤਿਹ ਦਾ ਜੈਕਾਰਾ ਛੱਡਿਆ,
ਸੂਬੇ ਦੀ ਕਚਹਿਰੀ ਜਾਏ ਕੇ ਲਾਲਾਂ
ਫਤਿਹ ਦਾ ਜੈਕਾਰਾ ਛੱਡਿਆ, ਸੂਬੇ ਦੀ ਕਚਹਿਰੀ ਜਾਏ ਕੇ
ਲਾਲਾਂ ਫਤਿਹ ਦਾ ਜੈਕਾਰਾ ਛੱਡਿਆ, ਸੂਬੇ ਦੀ ਕਚਹਿਰੀ ਜਾਏ ਕੇ ਲਾਲਾਂ ਫਤਿਹ ਦਾ ਜੈਕਾਰਾ ਛੱਡਿਆ, ਸੂਬੇ ਦੀ ਕਚਹਿਰੀ ਜਾਏ ਕੇ ਲਾਲਾਂ
ਫਤਿਹ ਦਾ ਜੈਕਾਰਾ ਛੱਡਿਆ, ਸੂਬੇ ਦੀ ਕਚਹਿਰੀ ਜਾਏ ਕੇ ਲਾਲਾਂ ਫਤਿਹ ਦਾ ਜੈਕਾਰਾ ਛੱਡਿਆ, ਸੂਬੇ ਕਚਹਿਰੀ
ਜਾਏ ਕੇ। ਤੇ ਜਦੋਂ ਉਹਨਾਂ ਨੇ ਸਾਹਿਬਜ਼ਾਦਿਆਂ ਨੇ ਸੂਬੇ ਦੀ ਕਚਹਿਰੀ ਦੇ ਵਿੱਚ ਜਾ ਕੇ ਫਤਿਹ ਦਾ ਜੈਕਾਰਾ, ਬੋਲੇ ਸੋ ਨਿਹਾਲ ਦਾ ਜੈਕਾਰਾ ਲਾਇਆ ਤੇ ਸਾਰੇ ਹੈਰਾਨ ਹੋ ਗਏ। ਉਹ ਕਹਿੰਦੇ, ਤੁਸੀਂ ਇੱਥੇ ਜੈਕਾਰੇ ਬੋਲਦੇ ਹੋ, ਇਹ ਅਨੰਦਪੁਰ ਨਹੀਂ ਹੈ, ਇਹ ਤਾਂ ਸੂਬਾ ਸਰਹੰਦ ਦੀ ਕਚਹਿਰੀ ਆ, ਝੁੱਕ ਕੇ ਸਲਾਮ ਕਰੋ। ਪਰ ਸਾਹਿਬਜ਼ਾਦੇ ਨਹੀਂ ਮੰਨੇ। ਤੇ ਉਸ ਸਮੇਂ ਉਹ ਸੂਬਾ ਸਰਹੰਦ ਕਹਿਣ ਲੱਗਿਆ ਵੀ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਤਾਂ ਕੀ ਕਰੋਗੇ? ਸਾਹਿਬਜ਼ਾਦੇ ਕਹਿੰਦੇ, ਜੇ ਤੁਸੀਂ ਸਾਨੂੰ ਛੱਡ ਦਿੱਤਾ, ਅਸੀਂ ਆਪਣੇ ਨਾਲ ਦੇ ਸਿੰਘਾਂ ਨੂੰ ਇਕੱਠੇ ਕਰਕੇ ਤੇ ਤੇਰਾ ਸਿਰ ਵੱਢ ਕੇ ਲੈ ਕੇ ਜਾਵਾਂਗੇ। ਆਖੋ ਸਤਨਾਮ। ਤੇ ਉਸ ਸਮੇਂ ਸੂਬਾ ਸਰਹੰਦ ਕਹਿਣ ਲੱਗਿਆ, ਮੇਰਾ ਤੁਸੀਂ ਕਹਿਣਾ ਮੰਨ ਲਓ, ਕਿਉਂ ਜਾਨ ਗਵਾਉਂਦੇ ਹੋ ਬੱਚਿਓ, ਮੰਨ ਲਓ ਮੇਰਾ ਕਹਿਣਾ। ਜਾਨ ਗਵਾਉਂਦੇ ਹੋ ਬੱਚਿਓ, ਮੰਨ ਲਓ ਮੇਰਾ ਕਹਿਣਾ।
ਕਿਉਂ ਜਾਨ ਗਵਾਉਂਦੇ ਹੋ ਬੱਚਿਓ, ਮੰਨ ਲਓ ਮੇਰਾ ਕਹਿਣਾ। ਕਿਉਂ ਜਾਨ ਗਵਾਉਂਦੇ ਹੋ ਬੱਚਿਓ, ਮੰਨ ਲਓ ਮੇਰਾ ਕਹਿਣਾ।
ਕਿਉਂ ਜਾਨ ਗਵਾਉਂਦੇ ਹੋ ਬੱਚਿਓ, ਮੰਨ ਲਓ ਮੇਰਾ ਕਹਿਣਾ। ਕਿਉਂ ਜਾਨ ਗਵਾਉਂਦੇ ਹੋ ਬੱਚਿਓ, ਮੰਨ ਲਓ ਮੇਰਾ ਕਹਿਣਾ।
ਕਿਉਂ ਜਾਨ ਗਵਾਉਂਦੇ ਹੋ ਬੱਚਿਓ, ਮੰਨ ਲਓ ਮੇਰਾ ਕਹਿਣਾ। ਕਿਉਂ ਜਾਨ ਗਵਾਉਂਦੇ ਹੋ ਬੱਚਿਓ, ਮੰਨ ਲਓ ਮੇਰਾ ਕਹਿਣਾ।
ਸਾਹਿਬਜ਼ਾਦੇ ਕਹਿੰਦੇ, ਅਸੀਂ ਧਰਮ ਨਹੀਂ ਛੱਡ ਸਕਦੇ, ਧਰਮ ਨਹੀਂ ਛੱਡ ਸਕਦੇ, ਸੂਬਿਆ ਕਹਿ ਲੈ ਜੋ ਕੁਝ ਕਹਿਣਾ। ਧਰਮ ਨਹੀਂ ਛੱਡ ਸਕਦੇ, ਸੂਬਿਆ ਕਹਿ ਲੈ ਜੋ ਕੁਝ ਕਹਿਣਾ। ਅਸੀਂ ਧਰਮ ਨਹੀਂ ਛੱਡ
ਸਕਦੇ, ਸੂਬਿਆ ਕਹਿ ਲੈ ਜੋ ਕੁਛ ਕਹਿਣਾ। ਅਸੀਂ ਧਰਮ ਨਹੀਂ ਛੱਡ ਸਕਦੇ, ਸੂਬਿਆ ਕਹਿ ਲੈ ਜੋ ਕੁਛ ਕਹਿਣਾ।
ਅਸੀਂ ਪੁੱਤ ਹਾਂ ਗੋਬਿੰਦ ਸਿੰਘ ਦੇ, ਅਸੀਂ ਪੁੱਤ ਹਾਂ ਗੋਬਿੰਦ ਸਿੰਘ ਦੇ, ਸਿੱਖੀ ਸਿਦਕ ਵਿੱਚ ਹੈ ਰਹਿਣਾ। ਪੁੱਤ ਹਾਂ ਗੋਬਿੰਦ ਸਿੰਘ ਦੇ, ਸੂਬਿਆ ਸਿੱਖੀ ਸਿਦਕ ਵਿੱਚ ਰਹਿਣਾ। ਅਸੀਂ ਪੁੱਤ ਹਾਂ ਗੋਬਿੰਦ ਸੂਬਿਆ ਸਿੱਖੀ ਸਿਦਕ ਵਿੱਚ
ਸਿੰਘ ਦੇ, ਰਹਿਣਾ। ਅਸੀਂ ਪੁੱਤ ਹਾਂ ਗੋਬਿੰਦ ਸਿੰਘ ਦੇ, ਸੂਬਿਆ ਸਿੱਖੀ ਸਿਦਕ ਵਿੱਚ ਰਹਿਣਾ।
ਅਸੀਂ ਪੁੱਤ ਹਾਂ ਗੋਬਿੰਦ ਸਿੰਘ ਦੇ, ਸੂਬਿਆ ਸਿੱਖੀ ਵਿੱਚ ਰਹਿਣਾ। ਪੁੱਤ ਹਾਂ ਗੋਬਿੰਦ ਸਿੰਘ ਦੇ, ਸੂਬਿਆ ਸਿੱਖੀ ਸਿਦਕ ਵਿੱਚ ਰਹਿਣਾ।
ਅਸੀਂ ਪੁੱਤ ਹਾਂ ਗੋਬਿੰਦ ਸਿੰਘ ਦੇ, ਸੂਬਿਆ ਸਿੱਖੀ ਸਿਦਕ ਵਿੱਚ ਰਹਿਣਾ। ਅਸੀਂ ਪੁੱਤ ਹਾਂ ਗੋਬਿੰਦ ਸਿੰਘ ਦੇ, ਸੂਬਿਆ ਸਿੱਖੀ ਸਿਦਕ
ਵਿੱਚ ਰਹਿਣਾ। ਤੇ ਜਦੋਂ ਉਹਨਾਂ ਨੇ ਈਨ ਨਾ ਮੰਨੀ ਤੇ ਗੁਰਮੁਖ ਪਿਆਰੋ ਕਹਿੰਦੇ ਇਸਲਾਮ ਨੂੰ ਕਬੂਲ ਕਰ ਲਓ, ਕਹਿੰਦੇ ਇਸਲਾਮ ਨਹੀਂ ਕਬੂਲ ਕਰਨਾ, ਅਸੀਂ ਆਪਣੇ ਧਰਮ ਦੇ ਵਿੱਚ ਪਰਪੱਕ ਹਾਂ। ਉਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਤੁਹਾਡੇ ਪਿਤਾ ਨੂੰ ਮਾਰ ਦਿੱਤਾ। ਉਹ ਕਹਿੰਦੇ ਤੁਸੀਂ ਸਾਡੇ ਪਿਤਾ ਨੂੰ ਮਾਰ ਨਹੀਂ ਸਕਦੇ, ਉਹਨਾਂ ਨੂੰ ਮਾਰਨ ਵਾਲਾ ਅਜੇ ਕੋਈ ਜੰਮਿਆ ਨਹੀਂ। ਆਖੋ ਸਤਨਾਮ। ਉਹ ਕਹਿੰਦੇ ਅਸੀਂ ਜਿਹੜੇ ਤੁਹਾਡੇ ਭਰਾ ਉਹਨਾਂ ਨੂੰ ਮਾਰ ਦਿੱਤਾ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਪਰ ਅਸੀਂ ਜਿਹੜਾ ਧਰਮ ਆ ਉਹ ਤੁਸੀਂ ਡੋਲਣਾ ਨਹੀਂ, ਅਸੀਂ ਆਪਣਾ ਜਿਹੜਾ ਸਿੱਖੀ ਸਿਦਕ ਆ ਉਹ ਨਹੀਂ ਛੱਡਣਾ ਹੈ। ਤੇ ਤੁਸੀਂ ਧੰਨ ਹੋ ਜੇ ਤੁਸੀਂ ਉਹਨਾਂ ਨੂੰ ਮਾਰ ਵੀ ਦਿੱਤਾ ਤੇ ਤੁਸੀਂ ਧੰਨਤਾ ਦੇ ਯੋਗ ਹੋ, ਤੁਸੀਂ ਉਹਨਾਂ ਦੇ ਦਰਸ਼ਨ ਕੀਤੇ ਨੇ, ਸਾਹਿਬਜ਼ਾਦਿਆਂ ਦੇ, ਸਾਡੇ ਭਰਾਵਾਂ ਦੇ ਦਰਸ਼ਨ ਕੀਤੇ ਨੇ। ਸੋ ਗੁਰਮੁਖ ਪਿਆਰੋ, ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਛੋਟੇ ਲਾਲ ਬੜਾ ਉਹਨਾਂ ਨੂੰ ਡਰਾਵੇ ਦਿੱਤੇ, ਲਾਲਚ ਦਿੱਤੇ, ਪਰ ਕਿਸੇ ਵੀ ਗੱਲ ਤੇ ਉਹਨਾਂ ਨੇ ਈਨ ਨਹੀਂ ਮੰਨੀ, ਡੋਲੇ ਨਹੀਂ, ਆਪਣੇ ਧਰਮ ਦੇ ਵਿੱਚ ਪਰਪੱਕ ਰਹੇ। ਫਿਰ ਉਸ ਸਮੇਂ ਸੁੱਚਾ ਨੰਦ ਨੇ ਕਿਹਾ ਵੀ ਇਹਨਾਂ ਨੂੰ ਖਤਮ ਕਰ ਦਿਓ। ਤੇ ਮਲੇਰਕੋਟਲੇ ਵਾਲੇ ਨਵਾਬ ਨੂੰ ਵੀ ਕਿਹਾ ਵੀ ਤੂੰ ਆਪਣੇ ਭਰਾ ਦਾ ਬਦਲਾ ਲੈ ਲੈ, ਪਰ ਉਹਨੇ ਵੀ ਕਿਹਾ, ਕਹਿੰਦਾ ਨਹੀਂ, ਕਹਿੰਦਾ ਮੈਂ ਇਹਨਾਂ ਮਾਸੂਮਾਂ ਤੋਂ ਆਪਣੇ ਭਰਾ ਦਾ ਬਦਲਾ ਨਹੀਂ ਲਊਂਗਾ, ਜੇ ਬਦਲਾ ਲਊਂਗਾ ਤਾਂ ਜ਼ਰੂਰ ਮੈਂ ਕਹਿੰਦਾ ਇਹਨਾਂ ਦੇ ਪਿਤਾ ਤੋਂ ਬਦਲਾ ਲਊਂਗਾ। ਉਸ ਸਮੇਂ ਨਾਹਰ ਖਾਨ ਨੇ ਵੀ ਜਵਾਬ ਦਿੱਤਾ, ਜੋ ਮਲੇਰਕੋਟਲੇ ਦਾ ਨਵਾਬ ਸੀ ਸ਼ੇਰ ਖਾਂ, ਉਹਨੇ ਵੀ ਜਵਾਬ ਦੇ ਦਿੱਤਾ ਸੀ। ਸੋ ਉਹਨੇ ਬੱਚਿਆਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ। ਇਸ ਕਰਕੇ ਉਹਦੀ ਰਿਆਸਤ ਅੱਜ ਤੱਕ ਬਚੀ ਹੋਈ ਹੈ ਮਲੇਰਕੋਟਲੇ ਦੇ ਵਿੱਚ। ਨੇ ਗੁਰਮੁਖ ਪਿਆਰਿਓ, ਦੇਖੋ ਮੁਸਲਮਾਨ ਜਿਹੜੇ ਨੇ ਉਹ ਆਪਣੇ ਹਰ ਇੱਕ ਪਿੰਡ ਦੇ ਵਿੱਚ ਨਹੀਂ ਹਨ। ਜਿਹੜੀ ਉਹਨਾਂ ਦੀ ਰਿਆਸਤ ਸੀ ਮਲੇਰਕੋਟਲੇ ਦੀ, ਤੇ ਉਹਨੂੰ ਜਿੰਨੇ ਵੀ ਉੱਥੇ ਮੁਸਲਮਾਨ ਸੀ ਉਹਨਾਂ ਨੂੰ ਕਦੇ ਕਿਸੇ ਨੇ ਕੁਝ ਕਿਹਾ ਨਹੀਂ ਹੈ। ਸੋ ਇਸ ਕਰਕੇ ਗੁਰਮੁਖ ਪਿਆਰੇ ਉੱਥੇ ਗੁਰਦੁਆਰਾ ਹਾਂ ਦਾ ਨਾਅਰਾ ਵੀ ਬਣਿਆ ਹੋਇਆ ਮਲੇਰਕੋਟਲੇ ਦੇ ਵਿੱਚ। ਸੋ ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਲਾਲਾਂ ਨੂੰ ਫਿਰ ਉਸ ਸਮੇਂ ਵਜੀਦੇ ਨੇ ਕਾਜੀ ਨੂੰ ਕਹਿ ਕੇ ਫਤਵਾ ਸੁਣਾ ਦਿੱਤਾ ਸੀ ਵੀ ਇਹਨਾਂ ਨੂੰ ਜਿਉਂਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇ। ਸੋ ਇਸ ਤਰ੍ਹਾਂ ਇਹਦਾ ਜਿਹੜਾ ਅਗਲਾ ਪ੍ਰਸੰਗ ਆ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਸਰਵਣ ਕਰਾਂਗੇ। ਸਾਰੀਆਂ ਸੰਗਤਾਂ ਦਾ ਧੰਨਵਾਦ, ਜਿੰਨੇ ਵੀ ਸੰਗਤ ਪਹੁੰਚੇ ਸਾਰਿਆਂ ਦਾ ਧੰਨਵਾਦ, ਪਿਆਰ ਦੇ ਨਾਲ ਸੁਣਿਆ ਹੈ। ਆਓ ਹੁਣ ਇੱਥੇ ਹੀ ਆਪਾਂ ਸਮਾਪਤੀ ਕਰੀਏ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਖੇਲੈ ਸਗਲ।
ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰਾ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰਾ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਹਾਜ਼ਰੀਆਂ ਭਰੀਆਂ ਨੇ। ਸੋ ਬੇਨਤੀ ਆ ਵੀ ਕੱਲ੍ਹ ਨੂੰ ਵੀ ਦੀਵਾਨ ਲੱਗੇਗਾ, ਪਰਸੋਂ ਨੂੰ। ਸੋ ਪਰਸੋਂ ਨੂੰ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਇੱਥੇ ਹੋਣਗੇ। ਸੋ ਸੰਗਤਾਂ ਨੇ ਹਾਜ਼ਰੀਆਂ ਭਰ ਕੇ ਸੋ ਬੀਹਲੇ ਦੇ ਰਾਹ ਤੇ ਸੋ ਸ਼ਹੀਦ ਸੰਗਤ ਸਿੰਘ ਨਗਰ, ਜੋ ਬੀਹਲੇ ਦੇ ਰਾਹ ਤੇ ਪਹੀਏ ਦਾ ਨਾਂ ਰੱਖਿਆ ਗਿਆ ਸ਼ਹੀਦ ਸੰਗਤ ਸਿੰਘ ਨਗਰ। ਸੋ ਇੱਥੇ ਸ਼ਹੀਦ ਸੰਗਤ ਸਿੰਘ ਨਗਰ ਦੇ ਵਿੱਚ ਸੋ ਪਰਸੋਂ ਨੂੰ ਕਲਗੀਧਰ ਜੀ ਦੇ ਵੱਡੇ ਸਾਹਿਬਜ਼ਾਦੇ ਤੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ, ਸੋ ਸੇਠ ਬਾਬਾ ਟੋਡਰਮੱਲ ਜੀ ਤੇ ਸ਼ਹੀਦ ਬਾਬਾ ਮੋਤੀ ਰਾਮ ਜੀ ਮਹਿਰਾ, ਉਹਨਾਂ ਦੇ ਸਾਰੇ ਪਰਿਵਾਰ ਨੂੰ ਸ਼ਹੀਦੀ ਨੂੰ ਸਮਰਪਿਤ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਹੋਣਗੇ। ਸਾਰੀਆਂ ਸੰਗਤਾਂ ਨੇ ਹਾਜ਼ਰੀਆਂ ਭਰਨੀਆਂ, ਸਾਰੀਆਂ ਸੰਗਤਾਂ ਦਾ ਧੰਨਵਾਦ ਜੀ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਪ੍ਰਗਟ ਸਿੰਘ ਦਾ ਧੰਨਵਾਦ, ਜਿਨ੍ਹਾਂ ਨੇ ਆ ਕੇ ਸੋ ਇੱਥੋਂ ਦਾ ਪ੍ਰੋਗਰਾਮ ਲਾਈਵ ਕੀਤਾ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ, ਜਿੰਨੇ ਵੀ ਪਹੁੰਚੇ ਹੋ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ। ਆਓ ਜੀ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਚਾਹ ਪਾਣੀ ਦਾ ਲੰਗਰ ਜਿਹੜਾ ਤਿਆਰ ਆ, ਜ਼ਰੂਰ ਛਕ ਕੇ ਜਾਇਓ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਪ੍ਰਗਟ ਸਿੰਘ।